ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਕੱਪੜਾ ਲੈ ਕੇ ਆਏ ਹਾਂ ਜੀ, ਪਲੇਨ ਸਟੱਫ ਹੈ ਜੀ ਇਹ। ਇਹਦੇ ਵਿੱਚ ਦੇਖੋ ਨਿੱਕੀ ਨਿੱਕੀ ਜਾਲੀ ਜੀ ਬਣੀ ਹੋਈ ਹੈਗੀ, ਬਹੁਤ ਹੀ ਸੋਹਣਾ ਕੱਪੜਾ ਗਾ। ਇਹ ਤੇ ਆਪਾਂ ਵਰਕ ਵੀ ਕਰਵਾ ਸਕਦੇ ਹਾਂ, ਇਹਨੂੰ ਲੈਸ ਵਗੈਰਾ ਲਾ ਕੇ ਤਿਆਰ ਵੀ ਕਰ ਸਕਦੇ ਹਾਂ। ਰੇਟ ਇਹਦਾ ਰਹੂਗਾ 200 ਰੁਪਇਆ ਜੀ। ਇਹ ਨਾਭੀ ਕਲਰ 'ਚ ਹੈ। ਇੱਕ ਇਹ ਆਪਣਾ ਹੋਰ ਨਾਭੀ 'ਚ ਹੋ ਗਿਆ। ਇੱਕ ਆਪਣੇ ਕੋਲੇ ਇਹ ਸੂਟ ਆਏ ਨੇ ਜੀ। ਇਹ ਆ ਫਿਓਨਾ ਦਾ, ਇਹ ਫਿਓਨਾ ਦਾ ਸ਼ਰਟ ਰਹੂਗੀ ਜੀ। ਇਹ ਇਹਦੇ ਨਾਲ ਫਿਓਨਾ ਦੀ ਹੀ ਕਮੀਜ਼ ਰਹੂਗੀ, ਸੌਰੀ ਸਲਵਾਰ ਰਹੂਗੀ ਜੀ। ਇੱਕ ਆਪਣੇ ਕੋਲ ਇਹ ਆ ਗਿਆ ਫਿਓਨਾ ਜੀ, ਬਹੁਤ ਹੀ ਸੋਹਣਾ ਕਲਰ ਹੈ, ਔਰੇਂਜ ਕਲਰ ਹੈ। ਇਹ ਇਹਦੀ ਸ਼ਰਟ ਪੀਸ ਹੈ ਜੀ, ਇਹਦੀ ਮਸਲੀਨ ਦੀ ਬਾਟਮ ਰਹੂਗੀ। ਇਹਦਾ ਸ਼ਰਟ ਪੀਸ ਹੈ, ਮਸਲੀਨ ਦੀ ਬਾਟਮ ਹੈ। ਇਹਦਾ ਰੇਟ ਰਹੂ 300 ਰੁਪਇਆ। ਕਿਸੇ ਵੀ ਮੇਰੇ ਭੈਣ ਨੂੰ ਕੋਈ ਵੀ ਸੂਟ ਚਾਹੀਦਾ, ਸਾਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਸਕਰੀਨ ਤੇ ਨੰਬਰ ਚੱਲੀ ਜਾਂਦਾ। ਇਹ ਆਪਣੇ ਕੋਲੇ ਚੈੱਕ 'ਚ ਮੋਟੇ ਕੱਪੜੇ ਆ ਗਏ। ਕੱਪੜਾ ਪੂਰਾ ਵਧੀਆ ਜੀ ਤੇ ਲੂੰ ਨਹੀਂ, ਲੂੰ ਵਗੈਰਾ ਨਹੀਂ, ਕੁਛ ਵੀ ਨਹੀਂ ਆਉਂਦਾ ਹੈਗਾ। ਨੀਚੋਂ ਗਰਮ ਹੈ, ਦੇਖ ਸਕਦੇ ਹੋ ਨੀਚੋਂ ਗਰਮ ਹੈ, ਡੱਬੀਦਾਰ ਚੈੱਕ ਆ, ਬਹੁਤ ਹੀ ਪਿਆਰਾ ਕੱਪੜਾ ਗਾ। ਇਹਦਾ ਰੇਟ ਰਹੂਗਾ 200 ਰੁਪਇਆ। ਇੱਕ ਆਪਣੇ ਕੋਲੇ ਇਹ ਕਲਰ ਆ ਗਿਆ ਚੈੱਕ 'ਚ, ਇੱਕ ਆਪਣੇ ਕੋਲੇ ਇਹ ਕਲਰ ਹੈ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਤੇ ਕੱਪੜੇ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।